ਕਰਨ ਹੈ ਅਮਰੀਕੇ ਗਵਾਂਢੀ ਨੇ, ਜੈਕਸ ਪੀਜੇ ਵਾਲੇ ਤੇ ਸੋਢੀ ਸਾਈਕਲ ਸਟੋਰ ਵਾਲੇ ਗਵਾਂਢੀ, ਯਾਰੀ ਪੱਕੀ। ਔਰ ਸਾਹਮਣੇ ਇੱਕ ਪਾਸੇ ਕਹਿੰਦੇ ਕਰਨ ਔਰ ਦੂਜੇ ਪਾਸੇ ਫੂਲਾ। ਫੂਲਾ ਤੇ ਕਰਨ, ਜਦੋਂ ਫੂਲਾ ਐ ਗਿੱਟੇ ਫੜਦੇ ਨਾ, ਸਮਝ ਲਓ ਮੇਰੇ ਮਿੱਤਰੋ, ਸਮਝ ਲਓ ਜੱਫਾ।
ਭਗਤੇ ਦੇ ਮੇਲੇ ਦੀਆਂ ਭਾਈ ਰਿਪੋਰਟਾਂ ਓਕੇ ਆ। ਅਰਸ਼ ਨੰਬਰਦਾਰ ਗੁਰਮਨ ਕੈਨੇਡਾ, ਉਹ ਕਹਿੰਦੇ ਘਾਂਗੇ ਦੇ ਜੱਫੇ ਦਾ 1100 ਦੇਣਗੇ, 1100 ਦੇਣਗੇ।
ਕਬੱਡੀ ਦਾ। ਲਓ ਦਬੁਰਜੀ ਵਾਲਾ ਦੀਪ ਅਗਲੀ ਕਬੱਡੀ ਪਾਉਣ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਇੱਕ ਪਾਸੇ ਸੋਨੀ ਆ, ਦੂਜੇ ਪਾਸੇ ਫੂਲਾ ਸ਼ੂਸ਼ਕ ਵਾਲਾ ਕਰੂ ਕਮਾਲ, ਫੜੂ ਗਿੱਟਾ।
ਉਹ ਕਹਿੰਦੇ ਕੌਣ ਦਾ ਕੀ ਮਤਲਬ? ਉਹ ਸਾਡੀ ਗੱਡੀ ਤੇ ਉਹ ਫੁੱਲ ਤੇਰੇ ਨਾਂ ਦੇ ਲੱਗਣੇ ਆ, ਉਹ ਸਾਡੀ ਗੱਡੀ ਤੇ ਉਹ ਫੁੱਲ ਤੇਰੇ ਨਾਂ ਦੇ ਲੱਗਣੇ ਆ। ਬੈਸਟ ਕੌਣ ਬਣੂ? ਆ deep dubarji ਵਾਲਾ ਮੇਰੇ ਮਿੱਤਰੋ। ਕਬੱਡੀ ਕਬੱਡੀ ਕਬੱਡੀ।
ਸੋਨੀ, ਸੋਨੀ ਤੇ ਦੀਪ, ਆਹ ਸੋਨੀ ਤੇ ਦੀਪ।
ਸੌਰੀ ਬਾਈ, ਬਾਈ ਵਾਧੂ ਬੰਦੇ ਅਸੀਂ ਆਪ ਨਹੀਂ ਜਾਂਦੇ। ਜੇ ਕੋਈ ਸਾਡੇ ਪਿੰਡ ਦਾ ਬੰਦਾ ਕੋਈ ਵੀ ਗਰਾਊਂਡ 'ਚ ਬਾਹਰ ਹੋ ਜਾਓ, ਅਸੀਂ ਕਮੇਟੀ ਵਾਲੇ ਨਹੀਂ ਜਾਣਾ ਕਿਸੇ ਨੇ ਗਰਾਊਂਡ 'ਚ ਬਾਈ।
ਲਓ ਸਾਹਮਣੇ ਇੱਕ ਪਾਸੇ ਹਾਕਮ ਵਾਲੀਆ jaggu ਤੇ ਦੂਜੇ ਪਾਸੇ ਕੁਲਵਿੰਦਰ, ਕੁਲਵਿੰਦਰ ਤੇ ਹਾਕਮ ਵਾਲੀਆ jaggu. Rambo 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 Rambo.
ਆਓ ਸਾਹਮਣੇ
ਦੀ ਧਰਤੀ ਹੈ ਮੇਰੇ ਮਿੱਤਰੋ। ਆਓ ਸਾਹਮਣੇ ਇੱਕ ਪਾਸੇ ਵੇਖਣਾ ਵੀ ਹਾਕਮ ਵਾਲੀਆ jaggu ਵੀ ਉਸੇ ਇਲਾਕੇ ਦਾ ਹੈ। ਆਹ ਦੂਜੇ ਪਾਸੇ ਫਾਜ਼ਿਲਕਾ ਤੋਂ ਚੱਲ ਕੇ ਕਹਿੰਦੇ ਘਾਂਗੇ ਵਾਲਾ ਚੰਨਣ ਸਿੰਘ ਦਾ ਪੋਤਾ ਪੁੱਜਦਾ ਔਰ ਦੂਜੇ ਪਾਸੇ ਗੁਰਪ੍ਰੀਤ ਬਰੇ ਸਾਹਿਬ। ਆਓ ਜੋਰ, ਆਓ ਜੋਰ, ਬਸ ਵੀ ਬਸ, ਬਸ ਵੀ ਬਸ, ਸੱਚੇ ਪਾਤਸ਼ਾਹ ਮਿਹਰ ਕਰੇ। ਕੀ ਵੀ ਬਹੁਤ ਹੈ। ਆਓ ਸਾਹਮਣੇ ਇੱਕ ਪਾਸੇ ਘਾਂਗੇ ਵਾਲਾ ਕਹਿੰਦਾ ਮੈਨੂੰ ਛੱਡੋ, ਪਰ ਦੂਜੇ ਪਾਸੇ ਕੁਲਵਿੰਦਰ, ਕੁਲਵਿੰਦਰ ਜਲਵੇੜੇ ਦਾ, gurwinder ghanga ਦਾ, ਕੁਲਵਿੰਦਰ ਤੇ ਗੁਰਵਿੰਦਰ ਦੀ ਟੱਕਰ, ਕੁਲਵਿੰਦਰ ਤੇ ਗੁਰਵਿੰਦਰ ਦੀ ਟੱਕਰ।
ਕਬੱਡੀ ਪਾ ਰਿਹਾ
ਗੁਰਪ੍ਰੀਤ ਤੇ ਦੂਜੇ ਪਾਸੇ ਰੈਂਬੋ। jaggu, jaggu ਹਾਕਮ ਵਾਲੀਆ jaggu. ਮੇਰੇ ਮਿੱਤਰੋ, ਟੂਰਨਾਮੈਂਟ ਦਾ ਫਾਈਨਲ ਮੈਚ ਖੇਡਿਆ ਜਾ ਰਿਹਾ, ਦੁਨੀਆ ਆਨੰਦ ਮਾਣਦੀ। ਔਰ ਇਸ ਵੇਲੇ ਵੇਖਦਾ ਵੀ ਚਾਰ ਜਾਫਿਆਂ ਤੇ ਕੁਲਵਿੰਦਰ ਦੀ ਰੇਡ, ਰੈਂਬੋ ਤੇ ਕੁਲਵਿੰਦਰ।
ਉਧਰ।